ਹੁੰਦਾ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦਾ ਧੰਨਵਾਦ ਕਰਦਾ ਆਪਦੇ ਚੈਨਲ ਦਾ ਵੀ ਜਿਨ੍ਹਾਂ ਜਿਹੜੀ ਮਜ਼ਦੂਰਾਂ ਦੀ ਆਵਾਜ਼ ਚੁੱਕਣ ਵਾਸਤੇ ਆਏ ਹੋ।
ਨਾਮ?
ਅੱਜ ਮੇਰਾ ਨਾਮ ਪਵਨ ਗੋਡਿਆਲ ਹੈ ਜੀ, ਮੈਂ ਸੂਬੇ ਦਾ ਜਨਰਲ ਸੈਕਟਰੀ ਹਾਂ ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ ਦਾ। ਤੇ ਅੱਜ ਦਾ ਜਿਹੜਾ ਧਰਨਾ ਲੱਗਿਆ ਸੀਗਾ, ਹਾਊਸ ਦੀ ਮੀਟਿੰਗ ਸੀਗੀ ਸੀ, ਸੜਕਾਂ ਤੇ ਸਫਾਈ ਦਾ ਜਿਹੜੀ ਮਸ਼ੀਨਾਂ ਵਾਲਿਆਂ ਨੇ ਕਰਵਾਉਣੀ ਸੀਗੀ, ਉਹ ਮਤਾ ਰੱਦ ਹੋ ਗਿਆ ਹੈ ਕਿਉਂਕਿ ਸਾਡਾ ਵਿਰੋਧ ਸੀਗਾ। ਕਮਿਸ਼ਨਰ ਸਾਹਿਬ ਨੂੰ ਅਸੀਂ ਕੱਲ੍ਹ ਵੀ ਲਿਖ ਕੇ ਦੇ ਕੇ ਆਏ ਸੀਗੇ, ਮੇਅਰ ਨੂੰ ਵੀ ਲਿਖ ਕੇ ਦੇ ਕੇ ਆਏ ਸੀਗੇ। ਅੱਜ ਅਸੀਂ ਧਰਨਾ ਸਾਰਾ ਸਫਾਈ ਦਾ ਕੰਮ ਬੰਦ ਕਰਕੇ ਸਾਰੇ ਸਫਾਈ ਸੇਵਕ ਇੱਥੇ ਵੱਡੀ ਗਿਣਤੀ 'ਚ ਇਕੱਠੇ ਹੋਏ ਸੀਗੇ। ਸਾਡੀ ਮੰਗ ਸੀ ਵੀ ਇਹ ਜਿਹੜਾ ਮਤਾ ਰੱਦ ਕੀਤਾ ਜਾਵੇ। ਅੱਜ ਇਹ ਮਤਾ ਰੱਦ ਹੋ ਚੁੱਕਿਆ ਹੈ। ਸਾਡੇ ਏਕੇ ਦੀ ਜਿੱਤ ਹੈ, ਸਾਡੀ ਏਕਤਾ ਦੀ ਜਿੱਤ ਹੈ, ਸਫਾਈ ਕਾਮਿਆਂ ਦੀ ਜਿੱਤ ਹੈ। ਹੁਣ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਮਾਨਯੋਗ ਕਮਿਸ਼ਨਰ ਤੋਂ ਵੀ ਜਿਹੜਾ ਇਹਨਾਂ ਦੀ ਤਨਖਾਹਾਂ ਪ੍ਰਤੀ ਮਹੀਨਾ ਘੱਟੋ ਘੱਟ ਅਠਾਰਾਂ ਹਜ਼ਾਰ ਰੁਪਏ ਕੀਤੀਆਂ ਜਾਣ, ਤਾਂ ਜੋ ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰ ਸਕਣ, ਆਪਣਾ ਘਰ ਦਾ ਗੁਜ਼ਾਰਾ ਚਲਾ ਸਕਣ ਤੇ ਇਹਨਾਂ ਨੂੰ ਜਿਹੜੇ ਜਿਨ੍ਹਾਂ ਨੂੰ ਲਗਾਤਾਰ ਕੰਮ ਕਰਦੇ ਹੋਏ ਤਿੰਨ ਸਾਲ ਹੋ ਗਏ ਡੀਸੀ ਰੇਟ ਦੇ, ਉਹਨਾਂ ਨੂੰ ਰੈਗੂਲਰ ਵੀ ਕੀਤਾ ਜਾਵੇ।
ਕਿੰਨੇ ਮੁਲਾਜ਼ਮ ਇਫੈਕਟ ਹੁੰਦੇ ਸੀ ਰੋਡ ਨਾਲ?
ਸਾਡਾ ਉਰੇ ਘੱਟੋ ਘੱਟ ਛੇ ਸੌ ਕਰਮਚਾਰੀ ਜਿਹੜਾ ਡੀਸੀ ਰੇਟ ਤੇ ਭਰਤੀ ਹੋਇਆ ਤੇ ਜੇ ਮਸ਼ੀਨਾਂ ਚੱਲਦੀਆਂ ਸਾਨੂੰ ਸਾਡੇ ਰੁਜ਼ਗਾਰ ਦਾ ਖਤਰਾ ਸੀਗਾ, ਲੇਕਿਨ ਅੱਜ ਸਾਨੂੰ ਪਤਾ ਲੱਗਿਆ ਮੀਟਿੰਗ ਹਾਊਸ ਦੀ ਖਤਮ ਹੋਈ, ਮਤਾ ਰੱਦ ਹੋ ਗਿਆ, ਸਾਡੇ ਏਕੇ ਦੀ ਜਿੱਤ ਹੈ।
ਐਮਸੀ ਨਾਲ ਹੈ ਤੁਹਾਡੇ?
ਸਾਰੇ ਐਮਸੀ ਸਾਡੇ ਨੇ ਸਾਰੇ ਹੱਕ 'ਚ ਬੋਲੇ ਹੈ, ਸਾਰੇ ਮਿਲ ਕੇ ਗਏ ਹੈ। ਅਸੀਂ ਐਮਸੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਫਾਈ ਸੇਵਕਾਂ ਦੇ ਹੱਕ 'ਚ ਆਵਾਜ਼ ਚੁੱਕੀ ਹੈ ਤੇ ਉਹ ਮਤਾ ਰੱਦ ਕਰਵਾਇਆ। ਉਹਨਾਂ ਨੇ ਹਾਂ ਦਾ ਹੁੰਗਾਰਾ ਭਰਿਆ, ਮਤਾ ਰੱਦ ਹੋ ਗਿਆ ਹੈ। ਸਾਡੇ ਧਰਨੇ ਦੀ ਜਿੱਤ ਹੋਈ ਹੈ, ਸਫਾਈ ਸੇਵਕਾਂ ਦੀ ਜਿੱਤ ਹੋਈ ਹੈ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਤੇ ਜਿਹੜੀ ਤਨਖਾਹਾਂ 'ਚ ਵਾਧਾ ਜਲਦ ਤੋਂ ਜਲਦ ਕੀਤਾ ਜਾਵੇ।
ਮੇਅਰ ਸਾਹਿਬ ਨਾਲ ਹੈ ਤੁਹਾਡੇ?
ਮੇਅਰ ਸਾਹਿਬ ਵੀ ਸਾਡੇ ਨਾਲ ਹੈ, ਮੇਅਰ ਸਾਹਿਬ ਵੀ ਸਾਡੇ ਨਾਲ ਹੈ। ਉਹਨਾਂ ਨੇ ਭਰੋਸਾ ਦਿੱਤਾ ਸੀਗਾ ਵੀ ਇਹਨੂੰ ਰੱਦ ਕਰਾਂਗੇ।